ਦੇ ਲਈ ਇਹ ਵੀ ਇਹ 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 ਇਹ ਵੀ ਹੌਂਸਲਾ ਗੁੰਦਾ ਡਰ ਹੈ ਮੈਂ ਪਹਿਲਾਂ ਵੀ ਕਈ ਵਾਰ ਇਹ ਕਹਿ ਚੁੱਕਾ ਹਾਂ ਕਿ ਭਾਰਤ ਦੇ ਵਿੱਚ ਸਰਕਾਰੀ ਸਰਪ੍ਰਸਤੀ ਦੇ ਵਿੱਚ ਸਿੱਖਾਂ ਦੇ ਖਿਲਾਫ ਇੱਕ ਵਰਤਾਨ ਸਿਰਜਿਆ ਜਾ ਰਿਹਾ ਬਹੁਤ ਲੰਬੇ ਸਮੇਂ ਤੋਂ ਸਿੱਖਾਂ ਨੂੰ ਨਿਵਾ ਦਿਖਾਉਣ ਦਾ ਯਤਨ ਕੀਤਾ ਜਾ ਰਿਹਾ ਸਿੱਖ ਕੌਮੀ ਜੋਧਿਆਂ ਨੂੰ ਜਿਹੜਾ ਹੈ ਉਹ અપਮਾਨਿਤ ਕਰਨ ਦਾ ਯਤਨ ਕੀਤਾ ਜਾ ਰਿਹਾ ਕਿਤੇ ਨਾ ਕਿਤੇ ਜਿਹੜੀ ਫਿਲਮ ਬਣੀ ਹੈ ਅਮਰ ਜੰਸੀ ਇਹਦੇ ਵਿੱਚ ਵੀ ਕਿਤੇ ਨਾ ਕਿਤੇ ਸਿੱਖਾਂ ਦੇ ਅਕਸ ਨੂੰ ਜਿਹੜਾ ਹੈ ਉਹ ਢਾਹ ਲਉਂਦਾ ਜਾ ਰਿਹਾ ਕਿਤੇ ਨਾ ਜਿਹੜਾ ਹੈ ਫਿਲਮਕਾਰਾਂ ਵੱਲੋਂ ਕੀਤਾ ਗਿਆ ਹੈ ਜਾਂ ਸਰਕਾਰ ਨੂੰ ਜਿਹਦੇ ਤੇ ਪੂਰਾ ਤੌਰ ਤੇ ਕਦਮ ਨਹੀਂ ਲੱਗਦਾ ਇਹ ਮਾਹੌਲ ਤਾਂ ਖਰਾਬ ਹੋਣਾ ਪਹੁੰਚ ਜਿੰਮੇਵਾਰ ਹੈਗਾ ਇਹਦੇ ਦੀ ਜਿੰਮੇਵਾਰ ਫਿਲਮ ਨਰਮਾਤਾ ਫਿਲਮੋ ਅਗਰ ਨਿਕਾ ਤੇ ਸਰਕਾਰ ਜਿਹੜੀ ਹੈ ਜਿੰਮੇਵਾਰ ਹੈ ਪਹਿਲੇ ਵਾਰ ਸਹਿਬ ਆਪਣਾ ਤੇਮਲਾਜੀ ਸਿੰਘ ਮਾਨਵ ਦੇ ਵਿਦਿਆਲਯਾ ਦਾ ਮੈਂ ਦੇਖਦੇ ਕਮਣਾ ਨੌਜੋ ਉਹ ਟੈਕਨੋਲੋਜੀ ਦਾ ਕੈਮਰਾ ਨਹੀਂ ਨੂੰ ਕਰ ਸਕਦੀ ਤਾਂ ਵੀ ਲਾ ਦੋ ਪਰ ਉਹਨੇ ਕਿਹਾ ਕਿ ਚੰਗਣਾ ਲੋਧੀ ਰੇਪ ਚੰਗੀ ਤਰ੍ਹਾਂ ਜਾਣਦੀ ਹੈ ਬਲੀ ਪਰ ਮੈਂ ਇਹ ਸਾਰੇ ਦੱਸ ਰਿਹਾ ਹਾਂ ਪਰ ਮੈਂ ਇਹਨਾਂ ਗੱਲ ਜ਼ਰੂਰ ਕਹਾਂਗਾ ਕਿ ਚੰਗਣਾ ਰਨਆਊਟ ਜਿਹੜੀ ਹੈ ਤੋਂ ਇੱਕ ਸਿੱਖਾਂ ਦੇ ਖਿਲਾਫ ਨਫਰਤ ਦਾ ਵਰਤਾਂਤ ਸਰਜਨ ਦੇ ਵਿੱਚ ਤੇ ਖਾਸ ਤੌਰ ਦੇ ਉੱਤੇ ਹਿਮਾਚਲ ਪ੍ਰਦੇਸ਼ ਦੇ ਲੋਕਾਂ ਤੇ ਪੰਜਾਬ ਦੇ ਲੋਕਾਂ ਦੇ ਵਿੱਚ ਨਫਰਤ ਫੈਲਾਉਣ ਲਈ ਭਾਜਪਾ ਦਾ ਜਿਹੜਾ ਉਹ ਟੂਲ ਕਿੱਟ ਜਿਹੜਾ ਬਣੀ ਹੈ